ਹਾਂਜੀ ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਹਿਮਾਚਲ ਦਾ ਬਾਈਕਾਟ?
ਮੇਰਾ ਨਾਮ ਹਰਵਿੰਦਰ ਗੋਲਡੀ ਬਰਾੜ, Amritsar road Bathinda taxi stand ਤੋਂ।
ਹੂੰ
ਵੀਰ ਜੀ, ਜਿਹੜੇ ਹਾਲਾਤ ਬਣੇ ਆ, ਇਹ ਆਪਸੀ ਸਰਕਾਰਾਂ ਕਰਕੇ ਹੋਏ ਨੇ ਅਤੇ ਇਹ ਸਰਕਾਰਾਂ ਨੂੰ ਹੀ ਚਾਹੀਦਾ, ਉੱਥੋਂ ਦੇ ਸਥਾਨਕ ਲੋਕ ਆ ਜਿਹੜੇ, ਉਹੀ ਇਹਦੀ ਰੋਕਥਾਮ ਕਰ ਸਕਦੇ, ਕਿਉਂਕਿ ਜਿਹਦੇ ਏਰੀਏ 'ਚ ਕੋਈ ਦੰਗਾ ਹੁੰਦਾ ਨਾ, ਤਾਂ ਉੱਥੋਂ ਦੇ ਸਥਾਨਕ ਲੋਕ ਹੀ ਉਹਨੂੰ ਰੋਕ ਸਕਦੇ ਆ।
ਹੂੰ ਹੂੰ
ਉਹਨਾਂ ਨੂੰ ਵੀ ਪਤਾ ਹੁੰਦਾ ਕੌਣ ਬੰਦੇ ਕੌਣ ਨਹੀਂ। ਇਹਨਾਂ ਨਾਲ ਉਹਨਾਂ ਦਾ ਉਹਨਾਂ ਦਾ ਜਿਹੜਾ ਵਪਾਰਕ ਢਾਂਚਾ ਉਹ ਵੀ ਖਰਾਬ ਹੋ ਰਿਹਾ ਅਤੇ ਸਾਡੀ ਵਪਾਰਕ ਸਥਿਤੀ 'ਚ ਵੀ ਬੜੀ ਘਾਟ ਪੈਦਾ ਹੋ ਰਹੀ ਹੈ।
ਵਪਾਰਕ ਢਾਂਚਾ ਕਿਸ ਤਰ੍ਹਾਂ ਖਰਾਬ ਹੋ ਰਿਹਾ ਹੈ?
ਦੇਖੋ ਜੀ, ਕਮਾਈ ਦਾ ਸਾਧਨ ਘੱਟ ਰਿਹਾ ਜੀ। ਉਹਨਾਂ ਕੋਲ ਟੂਰਿਸਟ ਜਾਊਗਾ ਤਾਂ ਹੀ ਉਹਨਾਂ ਨੂੰ ਰੁਪਈਆ ਬਣੇਗਾ। ਜੇ ਅਸੀਂ ਟੂਰਿਸਟ ਨੂੰ ਇੱਥੋਂ ਲੈ ਕੇ ਜਾਵਾਂਗੇ ਤਾਂ ਹੀ ਸਾਨੂੰ ਰੁਪਈਆ ਬਣਨਾ।
ਹਾਂ,
ਸਾਡੇ ਲਈ ਤਾਂ ਹੋਰ ਸਟੇਟਾਂ ਹੈਗੀਆਂ, ਪਰ ਉਹਨਾਂ ਲਈ ਪੰਜਾਬ ਹੀ ਹੈ।
ਠੀਕ ਹੈ,
ਪੰਜਾਬ ਦੇ ਪੰਜਾਬ ਵਿੱਚ ਬਹੁਤ ਐਸੇ ਹਿਮਾਚਲ ਵਾਲੇ ਲੋਕ ਕਰਦੇ, ਪੰਜਾਬ ਕਿਸੇ ਨੂੰ ਨਫ਼ਰਤ ਨਹੀਂ ਕਰਦਾ।
ਠੀਕ ਹੈ,
ਕਿੰਨੇ ਹਿਮਾਚਲੀ ਪਤਾ ਨਹੀਂ ਇੱਥੇ ਪੰਜਾਬ 'ਚ ਵਸੇ ਹੋਏ ਆ ਅਤੇ ਆਪਦਾ ਕਾਰੋਬਾਰ ਚਲਾ ਰਹੇ ਆ।
ਠੀਕ ਹੈ,
ਅਤੇ ਹਿਮਾਚਲ 'ਚ ਇੰਨੇ ਪੰਜਾਬੀ ਨਹੀਂ ਹੋਣੇ ਜੀ ਜਿੰਨੇ ਪੰਜਾਬ 'ਚ ਹਿਮਾਚਲੀ ਹੈ।
ਠੀਕ ਹੈ, ਠੀਕ ਹੈ,
ਲੇਕਿਨ ਪੰਜਾਬ ਕਿਸੇ ਨਾਲ ਦੋ ਰੋਕ ਭਰਾ ਨਹੀਂ ਕਰਦਾ, ਉਹ ਉੱਥੇ ਚੱਲ ਰਿਹਾ।
ਠੀਕ
ਉੱਥੇ ਇਸ ਤਰ੍ਹਾਂ ਦੇ ਲੜਾਈ ਝਗੜੇ ਹੋ ਰਹੇ ਆ, ਪਤਾ ਨਹੀਂ ਕੋਈ ਸਰਕਾਰਾਂ ਦੀ ਨੀਤੀ ਆ ਜਾਂ ਉੱਥੋਂ ਦੇ ਕੋਈ ਸ਼ਰਾਰਤੀ ਅਨਸਰਾਂ ਦੀ ਨੀਤੀ ਆ, ਉਹ ਲੋਕ ਕਰ ਰਹੇ ਨੇ,
ਲੈ ਵੀ ਲਿਆਂਦਾ ਬੰਦਾ।
ਠੀਕ ਹੈ।
ਉਹ ਲੋਕ ਕਰ ਰਹੇ ਨੇ।
ਨੁਕਸਾਨ ਕਿੰਨਾ ਕੁ ਹੋ ਰਿਹਾ ਤੁਹਾਡਾ?
ਨੁਕਸਾਨ ਤਾਂ ਕਾਫੀ ਹੋ ਰਿਹਾ ਜੀ, ਅਜੇ ਤੱਕ ਤਾਂ ਮਸ਼ੀਨਰੀ ਦਾ ਨੁਕਸਾਨ ਹੀ ਹੋ ਰਿਹਾ ਜੀ ਅਤੇ ਲੋਕਾਂ ਨਾਲ ਮਾਰ ਕੁੱਟ ਵੀ ਹੋ ਰਹੀ ਹੈ।
ਠੀਕ ਹੈ,
ਜਾਨੀ ਨੁਕਸਾਨ ਤਾਂ ਅਜੇ ਤੱਕ ਕੋਈ ਹੋਇਆ ਨਹੀਂ ਅਤੇ ਹੋ ਸਕਦਾ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਜਾਨੀ ਨੁਕਸਾਨਾਂ ਦਾ ਵੀ ਸਾਹਮਣਾ ਕਰਨਾ ਪਵੇ।
ਹਾਂ, ਅਪੀਲ ਕੀ ਕਰਦੇ?
ਅਪੀਲ ਇਹੀ ਹੈ ਕਿ ਦੋਨਾਂ 'ਚ ਸ ਜੋ ਵੀ ਹੈ ਸਾਂਝ ਬਰਕਰਾਰ ਰਵੇ, ਇਸ ਨੂੰ ਨਿਪਟਾਇਆ ਜਾਵੇ ਕਿਸੇ ਤਰੀਕੇ ਨਾਲ। ਉੱਥੋਂ ਦੇ ਸਥਾਨਕ ਲੋਕਾਂ ਨੂੰ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਦੀ ਰੋਕਥਾਮ ਪਾਈ ਜਾਵੇ ਅਤੇ ਪੰਜਾਬ ਨਾਲ ਚੰਗੇ ਸੰਬੰਧ ਬਣਾ ਕੇ ਕੋਈ ਮੀਟਿੰਗ ਕਰੀ ਜਾਵੇ, ਕਿਉਂਕਿ ਮੀਟਿੰਗ ਇਹਦਾ ਹੱਲ ਹੈ, ਲੜਾਈ ਝਗੜਾ ਕਿਸੇ ਚੀਜ਼ ਦਾ ਹੱਲ ਨਹੀਂ ਹੈ।
ਇਹਦੇ ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਹਿਮਾਚਲ ਜਾਣਾ ਬੰਦ ਕੀਤਾ ਹੈ, ਕੀ ਕਾਰਨ ਮੰਨਦੇ?
ਮੇਰਾ ਨਾਂ ਕੁਲਵੰਤ ਸਿੰਘ ਆ। ਇਹ ਉੱਥੇ ਡਰਾਈਵਰ ਬਹੁਤ ਤੰਗ ਕਰਦੇ ਆ ਜੀ ਸਾਨੂੰ, ਹਿਮਾਚਲ ਦੇ। ਕੁੱਟਮਾਰ ਹੁੰਦੀ ਆ ਸਾਡੇ ਡਰਾਈਵਰਾਂ ਨਾਲ। ਇਸ ਕਰਕੇ ਅਸੀਂ ਹਿਮਾਚਲ ਦਾ ਬਾਈਕਾਟ ਕਰਿਆ ਕਰਿਆ ਇਸ ਕਾ ਵੀ ਕੋਈ ਇਹਦਾ ਹੱਲ ਹੋ ਸਕੇ। ਇਹਦਾ ਹੱਲ ਜ਼ਰੂਰੀ ਹੈ ਜੀ, ਕਿਉਂਕਿ ਸਾਡੇ ਵੀ ਕੰਮ 'ਤੇ ਬਹੁਤ ਪ੍ਰਭਾਵ ਪੈ ਰਿਹਾ ਅਤੇ ਉਹਨਾਂ ਦੇ ਕੰਮ 'ਤੇ ਵੀ ਬਹੁਤ ਪ੍ਰਭਾਵ ਪਊਗਾ। ਇਸ ਕਰਕੇ ਇਹਦਾ ਕੋਈ ਹੱਲ ਹੋਣਾ ਚਾਹੀਦਾ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜ਼ਰੂਰੀ ਆ ਹੱਲ ਕਰ।
ਤੁਸੀਂ ਹੱਲ ਦੀ ਗੱਲ ਕੀਤੀ ਹੈ, ਕਾਰੋਬਾਰ ਕਿੰਨਾ ਕੁ ਪ੍ਰਭਾਵਿਤ ਹੋ ਰਿਹਾ ਹੈ?
ਕਾਰੋਬਾਰ ਪੂਰਾ ਹੀ ਪ੍ਰਭਾਵਿਤ ਹੁੰਦਾ ਜੀ, ਸਵਾਰੀ ਨਹੀਂ ਜਾਂਦੀ ਜੀ। ਡਰਦੇ ਆ ਲੋਕ, ਕਹਿ ਦਿੰਦੇ ਆ ਵੀ ਨਹੀਂ ਯਾਰ ਹਿਮਾਚਲ ਨਹੀਂ ਜਾਣਾ, ਉੱਧਰ ਐਂ ਕਰਕੇ ਕਲੇਸ਼ ਹੁੰਦਾ, ਲੜਾਈ ਹੁੰਦੀ ਆ ਸਵਾਰੀ ਨਾਲ।
ਹੂੰ
ਇਸ ਕਰਕੇ ਉਹ ਕਹਿੰਦੇ ਵੀ ਆਪਾਂ ਜਾਣਾ ਨਹੀਂ ਹਿਮਾਚਲ। ਸਾਡੇ ਬਹੁਤ ਟੂਰ ਕੈਂਸਲ ਵੀ ਹੋ ਗਏ ਜੀ।
ਹੂੰ ਜੇ ਹੱਲ ਦੀ ਗੱਲ ਕਰੀਏ ਫਿਰ ਤੁਸੀਂ ਹਿਮਾਚਲ ਦੀ ਜਗ੍ਹਾ ਕਿਤੇ ਹੋਰ ਸੁਜੈਸਟ ਕਰ ਰਹੇ ਹੋ?
ਹਾਂ ਹਾਂਜੀ ਹਾਂ, ਸ਼੍ਰੀਨਗਰ ਲੈ ਜਾਂਦੇ ਜੀ ਅਸੀਂ। ਸ਼੍ਰੀਨਗਰ ਹੋ ਗਿਆ, ਉੱਤਰਾਖੰਡ ਹੋ ਗਿਆ ਜੀ, ਬਹੁਤ ਘੁੰਮਣ ਵਾਲੀਆਂ ਜਗ੍ਹਾ। ਅਸੀਂ ਉੱਧਰ ਅਗਲੇ ਨੂੰ ਕਹਿ ਦਿੰਦੇ ਹਾਂ ਵੀ ਉੱਧਰ ਚੱਲਾਂਗੇ ਜੀ ਆਪਾਂ।
ਕੀ ਅਪੀਲ ਕੀ ਕਰਨੀ ਚਾਹੋਗੇ ਜਿਹੜੇ ਹਾਲਾਤ ਬਣਦੇ ਜਾ ਰਹੇ ਆ?
ਅਪੀਲ ਇਹੀ ਕਰਦੇ ਆ ਜੀ ਵੀ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉੱਧਰ ਵੀ ਡਰਾਈਵਰ ਹੈਗੇ ਜੀ, ਉਹ ਵੀ ਇੱਧਰ ਆਉਂਦੇ ਆ, ਅਸੀਂ ਵੀ ਉੱਧਰ ਜਾਂਦੇ ਆ, ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਜੀ ਪੱਕਾ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਹਿਮਾਚਲ ਨੂੰ ਲੈ ਕੇ, ਤੁਹਾਡੇ ਵੱਲੋਂ ਕੀ ਫੈਸਲਾ ਕੀਤਾ ਹੈ?
ਮੇਰਾ ਨਾਮ ਰਮਨਦੀਪ ਸਿੰਘ, ਸ਼੍ਰੀ ਗੁਰੂ ਤੇਗ ਬਹਾਦਰ ਟੈਕਸੀ ਸਟੈਂਡ ਬਠਿੰਡਾ ਤੋਂ। ਜਿਹੜਾ ਹਿਮਾਚਲ ਦਾ ਇਸ ਟਾਈਮ ਹਾਲਾਤ ਨੇ, ਉਹ ਬਹੁਤ ਮਾੜੇ ਚੱਲ ਰਹੇ ਆ। ਸਾਡੇ ਪੰਜਾਬੀਆਂ ਲਈ ਇਹ ਜਿਹੜਾ ਸਮਾਂ ਹੈ, ਉਹ ਬਹੁਤ ਬੁਰਾ ਮੰਨਿਆ ਗਿਆ ਅਤੇ ਸਵਾਰੀਆਂ ਲਈ ਵੀ ਬਹੁਤ ਬੁਰਾ ਜਿਹੜਾ ਪ੍ਰਭਾਵ ਪਿਆ ਸਵਾਰੀਆਂ 'ਤੇ, ਕਿਉਂਕਿ ਸਵਾਰੀ ਇਸ ਟਾਈਮ ਡਰ ਰਹੀ ਹੈ ਵੀ ਹਿਮਾਚਲ ਨਹੀਂ ਆਉਣਾ, ਕਿਉਂਕਿ ਜਿਹੜੇ ਕੋਈ ਸ਼ਰਾਰਤੀ ਅਨਸਰ ਹੈ, ਦਾਰੂ ਦੂਰੂ ਪੀ ਕੇ ਜਿਹੜੇ ਆਪ ਪਰ ਸਵਾਰੀ ਨੂੰ ਪਰੇਸ਼ਾਨ ਕਰਦੇ ਆ, ਸਾਡੇ ਟੈਕਸੀ ਚਾਲਕਾਂ ਦਾ ਜਿਹੜਾ ਨੁਕਸਾਨ ਕਰਦੇ ਆ, ਉਹ ਇਸ ਟਾਈਮ ਸਭ ਤੋਂ ਬੁਰਾ ਮੰਨਿਆ ਗਿਆ। ਅਤੇ ਉਸ ਨੂੰ ਉਸਦੇ ਮੱਦੇਨਜ਼ਰ ਉਹ ਉਸ ਨੂੰ ਦੇਖਦੇ ਹੋਏ ਅਸੀਂ ਹਿਮਾਚਲ ਦਾ ਉਨਾ ਚਿਰ ਬਾਈਕਾਟ ਕਰਦੇ ਹਾਂ ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ।